ਸਰਕਾਰੀ ਡਾਕਟਰਾਂ ਨੇ ਹਿੰਮਤ ਦਿਖਾਕੇ 3.5 ਫੁੱਟ ਦੀ ਔਰਤ ਦਾ ਕੀਤਾ ਸਫਲ ਆਪ੍ਰੇਸ਼ਨ। ਹੁਣ ਹਰ ਤਰ੍ਹਾਂ ਦਾ ਇਲਾਜ ਹੋਵੇਗਾ ਸਰਕਾਰੀ ਹਸਪਤਾਲ ਵਿੱਚ, ਡਾਕਟਰਾਂ ਨੇ ਕੀਤਾ ਦਾਅਵਾ। ਜਿੱਥੇ ਛੋਟੇ ਕੱਦ ਦੀ ਔਰਤ ਰਿੰਪੀ ਡਾਕਟਰ ਦਾ ਧੰਨਵਾਦ ਕਰਦਿਆਂ ਨਹੀਂ ਥੱਕ ਰਹੀ ਹੈ, ਉੱਥੇ ਹੀ ਉਸ ਦਾ ਆਪਰੇਸ਼ਨ ਕਰਨ ਵਾਲੇ ਡਾਕਟਰ ਸਮਿਤਾ ਅਤੇ ਉਪਾਸਨਾ ਨੇ ਦੱਸਿਆ ਕਿ ਰਿੰਪੀ ਨੂੰ ਜੇਕਰ ਰੀੜ੍ਹ ਦੀ ਹੱਡੀ ਤੇ ਬੇਹੋਸ਼ੀ ਵਾਲਾ ਇੰਜੈਕਸ਼ਨ ਲਗਾਇਆ ਜਾਂਦਾ ਤਾਂ ਉਸ ਨੂੰ ਤੁਰੰਤ ਆਕਸੀਜਨ ਦੀ ਲੋੜ ਪੈ ਸਕਦੀ ਸੀ, ਕਿਉਂਕਿ ਛੋਟੇ ਕੱਦ ਵਾਲੇ ਲੋਕਾਂ ਦੀ ਰੀੜ੍ਹ ਤੇ ਜੇਕਰ ਬੇਹੋਸ਼ੀ ਵਾਲਾ ਇੰਜੈਕਸ਼ਨ ਲਗਾਇਆ ਜਾਂਦਾ ਹੈ ਤਾਂ ਉਹ ਸਿਰ ਵੱਲ ਨੂੰ ਜਾ ਸਕਦਾ ਹੈ। ਵੈਂਟੀਲੇਟਰ ਦੀ ਵੀ ਵਿਵਸਥਾ ਨਾ ਹੋਣ ਕਾਰਨ ਪਹਿਲਾਂ ਉਸ ਨੂੰ ਅੰਮ੍ਰਿਤਸਰ ਭੇਜਣਾ ਠੀਕ ਸਮਝਿਆ ਗਿਆ, ਪਰ ਉਸ ਨੇ ਮਾਲੀ ਹਾਲਤ ਮਾੜੀ ਹੋਣ ਦੇ ਚਲਦਿਆਂ ਡਾਕਟਰ ਨੂੰ ਬੇਨਤੀ ਕੀਤੀ ਕਿ ਉਸ ਦਾ ਆਪਰੇਸ਼ਨ ਇੱਥੇ ਹੀ ਕੀਤਾ ਜਾਵੇ, ਤਾਂ ਉੱਚ ਅਧਿਕਾਰੀਆਂ doctor Bharat Bhushan CMO, doctor Romi Raja Mahajan DMC, Arvind Mahajan CMO, doctor Vishal ਅਤੇ ਹੋਰ ਬਾਕੀ ਟੀਮ ਨੇ ਸਹਿਯੋਗ ਨਾਲ ਰਿੰਪੀ ਦਾ ਸਿਵਲ ਹਸਪਤਾਲ ਗੁਰਦਾਸਪੁਰ ਵਿੱਚ ਹੀ ਆਪਰੇਸ਼ਨ ਕੀਤਾ ਗਿਆ, ਜੋ ਪੂਰੀ ਤਰ੍ਹਾਂ ਨਾਲ ਸਫਲ ਰਿਹਾ।
ਮੈਂ ਡਾਕਟਰ ਸਮਿਤਾ, ਸਿਵਲ ਹਸਪੀਟਲ ਗੁਰਦਾਸਪੁਰ ਚ ਐਜ਼ ਅ ਗਾਇਨੋਕੋਲੋਜਿਸਟ ਕੰਮ ਕਰ ਰਹੀ ਹਾਂ। ਪਿਛਲੇ ਕੁਝ ਦਿਨ ਪਹਿਲਾਂ ਸਾਡੇ ਕੋਲ ਇੱਕ ਪੇਸ਼ੈਂਟ ਆਇਆ ਸੀਗਾ, ਨਾਮ ਇਹਦਾ ਰਿੰਪੀ ਹੈ, ਜਿਹਦੀ ਹਾਈਟ ਕੋਈ 3.5 ਤੋਂ 4 ਫੁੱਟ ਦੇ ਲਾਗੇ ਸੀ। ਇਹਦੀ ਛੋਟੀ ਹਾਈਟ ਵਿੱਚ ਸਾਨੂੰ ਜਿਵੇਂ ਕਿ ਸਪਾਈਨਲ ਅਸੀਂ ਨਹੀਂ ਲਗਾ ਸਕਦੇ। ਸਪਾਈਨਲ ਜੋ ਸਾਡਾ ਸ਼ੁਰੂ ਤੋਂ ਅਸੀਂ ਰੀੜ੍ਹ ਦੀ ਹੱਡੀ 'ਚ ਟੀਕਾ ਲਗਾ ਕੇ ਆਪਰੇਟ ਕਰਦੇ ਹਾਂ, ਉਹ ਛੋਟੀ ਹਾਈਟ ਕਰਕੇ ਸਪਾਈਨਲ ਇਹਨਾਂ ਵਿੱਚ ਕੰਟਰਾਇੰਡੀਕੇਟਡ ਹੁੰਦਾ ਕਿ ਨਹੀਂ ਲਗਾਉਣਾ, ਕਿਉਂਕਿ ਹਾਈਟ ਛੋਟੀ ਹੋਣ ਕਰਕੇ ਇਹ ਉੱਪਰ ਨੂੰ ਜਾ ਸਕਦਾ ਹੈ, ਜਿਹਦੇ ਕਰਕੇ ਮਰੀਜ਼ ਦੇ ਦਿਲ ਨੂੰ ਜਾਂ ਲੰਗਸ ਨੂੰ ਪ੍ਰੋਬਲਮ ਆ ਸਕਦੀ ਹੈ। ਇਹ ਕੇਸਿਸ ਯੂਜੂਅਲੀ ਪਹਿਲਾਂ ਜੀਏ 'ਚ ਹੀ ਹੁੰਦੇ ਆ, ਜਨਰਲ ਐਨਸਥੀਸੀਆ 'ਚ ਹੁੰਦੇ ਆ, ਤੇ ਅਸੀਂ ਜ਼ਿਆਦਾਤਰ ਪਹਿਲਾਂ ਸਾਡੇ ਇੱਥੇ ਪ੍ਰੋਵੀਜ਼ਨਸ ਨਹੀਂ ਸੀਗੀਆਂ, ਅਸੀਂ ਇਹਨੂੰ ਅੰਮ੍ਰਿਤਸਰ ਮੈਡੀਕਲ ਕਾਲਜ 'ਚ ਰੈਫਰ ਕਰਦੇ ਸੀ। ਪਰ ਸਾਡੇ ਹਾਇਰ ਅਫੀਸ਼ੀਅਲਸ ਦੀ ਮਦਦ ਨਾਲ ਅਸੀਂ ਇਹਨਾਂ ਨੂੰ ਪ੍ਰੋਪਰ ਸਾਰੇ ਸਮਾਨ ਪ੍ਰੋਵਾਈਡ ਕੀਤਾ ਗਿਆ ਸਾਨੂੰ। ਸਾਡੇ ਐਕਸਪਰਟ ਐਨਸਥੈਟਿਸਟ ਟੀਮ ਹੈ, ਡਾਕਟਰ ਅਰਵਿੰਦ, ਡਾਕਟਰ ਉਪਾਸਨਾ ਦੀ ਹੈਲਪ ਨਾਲ ਅਸੀਂ ਟਰਾਈ ਕੀਤਾ ਕਿ ਅਸੀਂ ਸਾਰਾ ਕੇਸ ਇੱਥੇ ਹੀ ਕੀਤਾ ਜਾਏ। ਤੇ ਸਾਡੇ ਕੋਲ 4 ਕੁ ਦਿਨ ਹੋ ਗਏ ਸੀ, ਸਾਡਾ ਆਕਸੀਜਨ ਪਲਾਂਟ ਵੀ ਵਰਕਿੰਗ ਨਹੀਂ ਸੀ। ਅਸੀਂ ਜਿਵੇਂ ਸਾਡੇ ਡੀਐਮਸੀ, ਸੀਐਸ ਸਰ ਔਰ ਐਸਐਮਓ ਸਰ ਦੀ ਮਦਦ ਨਾਲ ਆਕਸੀਜਨ ਪਲਾਂਟ ਚਾਲੂ ਹੋਇਆ, ਸਾਨੂੰ ਕੰਟੀਨਿਊਸ ਆਕਸੀਜਨ ਸਪਲਾਈ ਮਿਲ ਰਹੀ ਹੈ, ਜਿਹਦੇ ਕਰਕੇ ਇਹ ਕੇਸ ਅਸੀਂ ਇੱਥੇ ਕਰ ਪਾਏ। ਇਹਦੇ ਨਾਲ ਨਾਲ ਉਹ ਸਰਜੀਕਲੀ ਵੀ ਸਾਡੇ ਲਈ ਬਹੁਤ ਚੈਲੰਜਿੰਗ ਸੀਗਾ, ਕਿਉਂਕਿ ਮਰੀਜ਼ ਦਾ ਪਹਿਲਾਂ ਜਿਹੜਾ ਆਪਰੇਟ ਹੋਇਆ ਸੀ, ਉਸ ਤੋਂ ਬਾਅਦ ਉਹਨਾਂ ਦੀ ਆਂਤੜੀਆਂ ਤੇ ਜਿਹੜਾ ਪਿਸ਼ਾਬ ਦੀ ਥੈਲੀ ਹੈ, ਇਹ ਸਾਰੀ ਆਪਸ ਚ ਚਿਪਕੀ ਪਈ ਸੀ, which took us a little longer, ਕਿ ਸਾਨੂੰ ਟਾਈਮ ਲੱਗਿਆ ਆਪਰੇਟ ਵੇਲੇ ਵੀ। ਪਰ with the help of the anesthetist and surgeon also, we have Doctor Vishal with us, ਅਸੀਂ ਉਹ ਸਾਰਿਆਂ ਨੇ ਮਿਲ ਕੇ ਇੱਥੇ ਇਹ ਆਪਰੇਟ ਕੀਤਾ। ਸਾਨੂੰ ਲਾਈਵ ਹੈਲਦੀ ਮੇਲ ਬੇਬੀ ਹੋਇਆ ਹੈ। ਮਰੀਜ਼ ਤੇ ਬੱਚਾ ਦੋਨੋਂ ਇਸ ਟਾਈਮ ਤੇ ਬਿਲਕੁਲ ਹੈਲਦੀ ਨੇ, ਵੈਲ ਕਰ ਰਹੇ ਨੇ ਆਪਣਾ ਕੰਮ। ਪ੍ਰਾਈਵੇਟ 'ਚ ਤਾਂ ਦੇਖੋ ਹੈ ਇਸ ਤਰ੍ਹਾਂ ਕਿ 50 ਪਲੱਸ ਤੱਕ ਜਾ ਸਕਦਾ ਸੀ I guess, ਪਰ ਮੈਂ ਹੁਣ ਕੀਤਾ ਨਹੀਂ ਕਦੀ ਪ੍ਰਾਈਵੇਟ, I don't know, ਪਰ 50 ਪਲੱਸ ਤੱਕ ਜਾਂਦਾ। ਦੇਖੋ, ਔਖਾ ਤੇ ਹੈਗਾ, ਟੀਮ ਵਰਕ ਸਾਨੂੰ ਰਾਈਟ ਫਰੋਮ ਉੱਪਰ ਤੋਂ ਥੱਲੇ ਤੱਕ ਸਾਰਿਆਂ ਦੇ ਸਹਿਯੋਗ ਨਾਲ ਹੀ ਹੁੰਦਾ ਇਹ ਵਾਲਾ ਕੰਮ ਦਾ। ਉੱਪਰ ਸਾਨੂੰ ਪੂਰੀ ਸਪੋਰਟ ਸੀਗੀ ਹਾਇਰ ਅਫੀਸ਼ੀਅਲਸ ਦੀ, ਸਾਡੇ ਐਨਐਸਐਸੀ ਦਾ ਟੀਮ ਸਭ ਦੀ।
ਕੀ ਕਹਿਣਾ ਚਾਹੋਗੇ ਹੋਰ ਦੇ ਪੇਸ਼ੈਂਟ ਹੈ ਜਿਹੜੇ ਕਹਿੰਦੇ ਵੀ ਸਰਕਾਰੀ
ਸਾਰਿਆਂ ਲਈ ਇਹੀ ਹੈ ਕਿ ਅਸੀਂ ਹੁਣ ਟਰਾਈ ਕਰ ਰਹੇ ਹਾਂ ਕਿ ਸਾਡੇ ਸਿਵਲ ਹਸਪੀਟਲ 'ਚ ਸਾਰੀ ਸੁਵਿਧਾਵਾਂ ਆਉਣ। ਅਸੀਂ ਜਿੰਨਾ ਹਾਈ ਰਿਸਕ ਤੋਂ ਹਾਈ ਰਿਸਕ ਕੇਸ ਇੱਥੇ ਕਰੀਏ, ਜਿੱਥੋਂ ਤੱਕ ਸਾਡਾ ਹੁੰਦਾ ਅਸੀਂ ਟਰਾਈ ਕਰਦੇ ਹਾਂ ਕਿ ਕੇਸਿਸ ਇੱਥੇ ਹੀ ਹੋਣ, ਤਾਂ ਕਿ ਸਾਡੇ ਗਰੀਬਾਂ ਨੂੰ ਕਿਤੇ ਹੋਰ ਜਾਣ ਦੀ ਜ਼ਰੂਰਤ ਨਾ ਪਵੇ।
ਇਹ ਸਾਡੇ ਕੋਲ ਇੱਕ ਪੇਸ਼ੈਂਟ ਆਇਆ ਹੈ ਜਿਹੜਾ ਕਿ ਪ੍ਰੈਗਨੈਂਟ ਸੀਗਾ, ਰਿੰਪੀ ਪੇਸ਼ੈਂਟ, ਤੇ ਮੈਂ ਉਹਦੇ ਬਾਰੇ ਤੁਹਾਨੂੰ ਥੋੜਾ ਦੱਸਦੀ ਹਾਂ। ਮੈਂ ਡਾਕਟਰ ਉਪਾਸਨਾ ਸਚਦੇਵਾ, ਐਨਸਥੈਟਿਸਟ, ਸਿਵਲ ਹਸਪੀਟਲ ਗੁਰਦਾਸਪੁਰ 'ਚ ਕੰਮ ਕਰ ਰਹੀ ਹਾਂ। ਇਹ ਪੇਸ਼ੈਂਟ ਰਿੰਪੀ ਜੋ ਕਿ ਪ੍ਰੈਗਨੈਂਟ ਸੀ, ਉਹ ਸਾਡੇ ਕੋਲ ਸਿਜ਼ੇਰੀਅਨ ਸੈਕਸ਼ਨ ਲਈ ਮੈਨੂੰ ਇਹਦੀ ਪੀਏਸੀ ਲਈ ਭੇਜਿਆ ਗਿਆ। ਡਾਕਟਰ ਸਮਿਤਾ ਵੱਲੋਂ ਪੇਸ਼ੈਂਟ ਮੇਰੇ ਕੋਲ ਆਇਆ। ਅਸੀਂ ਦੇਖਿਆ ਕਿ ਪੇਸ਼ੈਂਟ ਦਾ ਕੱਦ ਬਹੁਤ ਜ਼ਿਆਦਾ ਛੋਟਾ ਸੀ ਤੇ ਆਪਾਂ ਇਹਨੂੰ ਜਿਹੜੀ ਕਿ ਬੇਹੋਸ਼ੀ ਹੁੰਦੀ ਹੈ, ਰੀੜ੍ਹ ਦੀ ਹੱਡੀ 'ਚ ਟੀਕਾ ਲਾ ਕੇ ਲੱਗਦੀ ਹੈ, ਆਪਾਂ ਇਹਨੂੰ ਨਹੀਂ ਦੇ ਸਕਦੇ, ਕਿਉਂਕਿ ਕੱਦ ਛੋਟਾ ਹੋਣ ਕਰਕੇ ਜੇ ਆਪਾਂ ਦਿੰਦੇ ਤੇ ਇਹਦੇ ਸਾਹ ਰੁਕ ਸਕਦੇ ਸੀ, ਮਰੀਜ਼ ਦਾ ਦਿਲ ਰੁਕ ਸਕਦਾ ਸੀ ਤੇ ਉਹਨੂੰ ਵੈਂਟੀਲੇਟਰ ਦੀ ਲੋੜ ਪੈ ਸਕਦੀ ਸੀ। ਅਸੀਂ ਪਹਿਲਾਂ ਪੇਸ਼ੈਂਟ ਨੂੰ ਸਮਝਾਇਆ ਕਿ ਤੁਸੀਂ ਅੰਮ੍ਰਿਤਸਰ ਚਲੇ ਜਾਓ, ਉੱਥੇ ਤੁਹਾਡੇ ਲਈ ਬੈਟਰ ਆਪਸ਼ਨਸ ਹਨ, ਲੇਕਿਨ ਪੇਸ਼ੈਂਟ ਨਹੀਂ ਜਾਣਾ ਚਾਹੁੰਦਾ ਸੀ। ਉਹ ਬਹੁਤ ਗਰੀਬ ਸੀ ਔਰ ਉਹ ਚਾਹੁੰਦਾ ਸੀ ਗੁਰਦਾਸਪੁਰ ਸਿਵਲ ਹਸਪਤਾਲ 'ਚ ਹੀ ਮੇਰਾ ਕੇਸ ਕੀਤਾ ਜਾਏ। ਇਹ ਸਾਰੀ ਪੇਸ਼ੈਂਟ ਦੀਆਂ ਰਿਕੁਆਇਰਮੈਂਟਸ ਦੇਖਦੇ ਹੋਏ ਮੈਂ ਤੇ ਮੇਰੇ ਕਲੀਗ ਐਨਸਥੈਟਿਸਟ ਡਾਕਟਰ ਅਰਵਿੰਦ ਤੇ ਗਾਇਨੋਕੋਲੋਜਿਸਟ ਡਾਕਟਰ ਸਮਿਤਾ, ਅਸੀਂ ਪਲਾਨ ਕੀਤਾ ਕਿ ਪੇਸ਼ੈਂਟ ਨੂੰ ਉੱਥੇ ਕਿੱਦਾਂ ਕੀਤਾ ਜਾ ਸਕਦਾ ਹੈ। ਸਾਡੇ ਸਾਰੇ ਹਾਇਰ ਅਫੀਸ਼ੀਅਲ, ਸਾਡੇ CS sir doctor Bharat Bhushan, DMC sir doctor Romi ਰਾਜਾ ਤੇ ਸਾਡੇ ਐਸਐਮਓ ਸਰ ਡਾਕਟਰ ਅਰਵਿੰਦ ਮਹਾਜਨ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਸਾਨੂੰ ਆਕਸੀਜਨ ਦੀ ਸਪਲਾਈ ਮੁਹੱਈਆ ਕਰਵਾਈ 24 ਆਵਰ। ਸਾਨੂੰ ਹੋਰ ਜੋ ਸਾਜੋ ਸਮਾਨ ਚਾਹੀਦਾ ਸੀ ਇਹ ਕੇਸ ਕਰਨ ਲਈ, ਉਹਨਾਂ ਨੇ ਕਿਹਾ ਤੁਸੀਂ ਦੱਸੋ, ਅਸੀਂ ਪ੍ਰੋਵਾਈਡ ਕਰਾਵਾਂਗੇ, ਪੇਸ਼ੈਂਟ ਨੂੰ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਔਰ ਸਭ ਦੀ ਸਹਾਇਤਾ ਦੇ ਨਾਲ ਸਾਡੇ ਸਰਜਨ ਡਾਕਟਰ ਵਿਸ਼ਾਲ ਵੀ ਸਾਡੇ ਨਾਲ ਖੜੇ ਹੋਏ ਹੌਸਲਾ ਅਫਜ਼ਾਈ ਲਈ, ਤੇ ਅਸੀਂ ਉਹ ਕੇਸ ਨੂੰ ਆਪਰੇਟ ਕੀਤਾ, ਪੂਰੀ ਬੇਹੋਸ਼ੀ ਦਿੱਤੀ, ਰੀੜ੍ਹ ਦੀ ਹੱਡੀ ਦੇ ਵਿੱਚ ਟੀਕਾ ਨਹੀਂ ਲਗਾਇਆ ਤੇ ਸਾਰਿਆਂ ਦੇ ਇੱਕ ਟੀਮ ਵਰਕ ਨਾਲ ਸਾਡੇ ਸਾਰੇ ਓਟੀ ਦੇ ਜਿੰਨੇ ਵੀ ਨਾਲ ਸਾਡੇ ਨਰਸਿੰਗ ਸਿਸਟਰ ਨੇ, ਬਾਕੀ ਸਟਾਫ ਨੇ ਔਰ ਸਭ ਨੇ ਸਹਿਯੋਗ ਦੇ ਨਾਲ ਅਸੀਂ ਇਹ ਕੇਸ ਕੀਤਾ ਤੇ ਹੁਣ ਉਹਦਾ ਇੱਕ ਮੇਲ ਬੇਬੀ ਹੋਇਆ ਹੈ ਔਰ ਪੇਸ਼ੈਂਟ ਨੂੰ ਅਸੀਂ ਮੋਨੀਟਰਿੰਗ ਦੇ ਲਈ 24 ਆਵਰਸ ਆਕਸੀਜਨ ਦੇ ਵਿੱਚ ਲਈ ਆਈਸੀਯੂ ਵਿੱਚ ਰੱਖਿਆ। ਹੁਣ patient is doing completely fine, baby ਵੀ ਠੀਕ ਹੈ ਔਰ ਉਹ ਪੇਸ਼ੈਂਟ ਵੀ ਠੀਕ ਹੈ ਔਰ ਕੱਲ ਅਸੀਂ ਉਹਨੂੰ ਪਲਾਨ ਕਰ ਰਹੇ ਹਾਂ ਵਾਰਡ ਵਿੱਚ ਸ਼ਿਫਟ ਕਰਨ ਦੀ।
ਮੈਂ doctor Vishaldeep, General and Laparoscopic Surgeon, Civil Hospital Gurdaspur. ਇਹ ਕੇਸ ਜਿਵੇਂ ਕਿ ਪਲਾਨ ਕੀਤਾ ਸੀਗਾ ਗਾਇਨੋਕੋਲੋਜਿਸਟ ਤੇ ਐਨਸਥੈਟਿਸਟ ਨੇ, ਪੇਸ਼ੈਂਟ ਦੀ ਹਾਈਟ ਛੋਟੀ ਸੀਗੀ, ਤਾਂ ਮੈਂ ਵੀ ਓਟੀ 'ਚ ਮੌਜੂਦ ਸੀਗਾ। ਤੇ ਜਦੋਂ ਇਹਨਾਂ ਨੇ ਆਪਰੇਟ ਜਦੋਂ ਪੇਸ਼ੈਂਟ ਨੂੰ ਆਪਰੇਟ ਪੇਸ਼ੈਂਟ ਦਾ ਪੇਟ ਖੋਲ੍ਹਿਆ ਤਾਂ ਪੇਸ਼ੈਂਟ ਦਾ ਯੂਟਰਸ ਦੇ ਨਾਲ ਵੀ ਇੰਟੈਸਟਾਈਨਸ ਤੇ ਓਮੈਂਟਮ ਕਾਫੀ ਚਿਪਕਿਆ ਹੋਇਆ ਸੀਗਾ। ਮਤਲਬ ਅਨਾਟਮੀ ਨਾਰਮਲ ਨਾਲੋਂ ਡਿਫਰੈਂਟ ਅਨਾਟਮੀ ਸੀਗੀ, ਸਾਰਾ ਕੁਝ ਚਿਪਕਿਆ ਹੋਇਆ ਸੀਗਾ। ਬਟ ਫਿਰ ਵੀ ਮੈਂ ਐਪਰੀਸ਼ੀਏਟ ਕਰਾਂਗਾ ਕਿ ਐਨਸਥੈਟਿਸਟ ਤੇ ਗਾਇਨੋਕੋਲੋਜਿਸਟ ਨੇ ਬੜਾ ਬੋਲਡ ਡਿਸੀਜਨ ਲਿਆ ਕਿ ਬੜੇ ਆਰਾਮ ਨਾਲ ਕੇਸ ਬਹੁਤ ਵਧੀਆ ਤਰੀਕੇ ਨਾਲ ਹੈਂਡਲ ਕੀਤਾ ਤੇ ਜਿਹੜੀ ਮੇਰੀ ਵੀ ਹੈਲਪ ਕਰ ਸਕਿਆ ਥੋੜਾ, ਉਹਨਾਂ ਦੀ ਹੈਲਪ ਕੀਤੀ ਇਹਨਾਂ ਦੀ, ਤੇ ਬਹੁਤ ਹੀ ਵਧੀਆ ਇਹਨਾਂ ਨੇ ਹੈਲਦੀ ਮੇਲ ਬੇਬੀ ਡਿਲੀਵਰ ਕੀਤਾ ਤੇ ਉਹਦਾ ਵਧੀਆ ਕਲੋਜ਼ਰ ਕੀਤਾ। ਹੁਣ ਪੇਸ਼ੈਂਟ ਆਈਸੀਯੂ 'ਚ ਹੈ ਤੇ ਪੇਸ਼ੈਂਟ ਨੂੰ ਮੋਨੀਟਰਿੰਗ ਵਾਸਤੇ ਰੱਖਿਆ ਗਿਆ ਹੈ। ਹੋਪਫੁਲੀ ਆਪਾਂ ਸਵੇਰੇ ਨੂੰ ਵਾਰਡ ਸ਼ਿਫਟ ਕਰ ਦਾਂਗੇ। ਇਹ ਸਭ ਲਈ ਮੈਂ ਆਪਣੇ civil surgeon doctor Bharat Bhushan, DMC sir doctor Romi ਰਾਜਾ ਮਹਾਜਨ ਜੀ ਤੇ ਆਪਣੇ ਐਸਐਮਓ ਸਰ ਡਾਕਟਰ ਅਰਵਿੰਦ ਮਹਾਜਨ ਦਾ ਬਹੁਤ ਥੈਂਕਫੁਲ ਹਾਂ ਕਿ ਉਹਨਾਂ ਦੀ ਮਦਦ ਨਾਲ ਜਿਹੜਾ ਸਾਡਾ ਆਕਸੀਜਨ ਪਲਾਂਟ ਪਹਿਲਾਂ ਵਰਕਿੰਗ ਨਹੀਂ ਸੀਗਾ, ਉਹ ਵੀ ਹੁਣ ਚੱਲ ਪਿਆ ਹੈ, ਐਲਐਮਓ ਪਲਾਂਟ ਵਰਕ ਚੱਲ ਰਿਹਾ ਹੈ। ਆਪਾਂ ਇਸ ਤੋਂ ਇਲਾਵਾ ਮੈਂ ਵੀ ਕਹਿਣਾ ਚਾਹੂੰਗਾ ਕਿ ਸਾਡੇ ਹਾਇਰ ਅਫੀਸ਼ੀਅਲ ਸਾਡੀ ਬਹੁਤ ਹੈਲਪ ਕਰ ਰਹੇ ਨੇ। ਜਿਹੜੀ ਹਾਈ ਰਿਸਕ ਸਰਜਰੀ ਪਹਿਲਾਂ ਇੱਥੇ ਨਹੀਂ ਹੁੰਦੀ ਸੀ, ਆਪਾਂ ਸਾਰੀ ਸਰਜਰੀ ਕਰ ਰਹੇ ਹਾਂ, ਜਿਵੇਂ ਲੈਪਰੋਸਕੋਪਿਕ ਸਰਜਰੀ ਵੀ ਕਰ ਰਹੇ ਹਾਂ, ਹਰ ਤਰ੍ਹਾਂ ਦੀ ਜਨਰਲ ਸਰਜਰੀ, ਵੈਰੀਕੋਜ਼ ਵੇਨਸ, ਹਿਸਟੈਕਟਮੀ, ਹਰ ਤਰ੍ਹਾਂ ਦੀ ਸਰਜਰੀ ਆਪਾਂ ਸਿਵਲ ਹਸਪੀਟਲ ਗੁਰਦਾਸਪੁਰ 'ਚ ਕਰ ਰਹੇ ਹਾਂ। ਤੇ ਮੈਂ ਇਹੀ ਆਮ ਪਬਲਿਕ ਨੂੰ ਇਹ ਰਿਕੁਐਸਟ ਕਰਾਂਗਾ ਕਿ ਤੁਸੀਂ ਜਿੰਨਾ ਵੀ ਸਰਕਾਰੀ ਹਸਪੀਟਲ 'ਚ ਵੱਧ ਤੋਂ ਵੱਧ ਫਾਇਦਾ ਚੁੱਕੋ ਤੇ ਆਪਣੇ ਆਪਰੇਸ਼ਨ ਕਰਾਓ।